ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੋਜੇਵਾਲ ਤੋਂ, ਜਿੱਥੇ ਅਨੰਦਪੁਰ ਸਾਹਿਬ ਵਾਲੇ ਰੋਡ ਤੇ ਜਿੱਥੇ ਸੰਤਾਂ ਮਹਾਂਪੁਰਖਾਂ ਵੱਲੋਂ ਸੜਕ ਬਣਾਉਣ ਦੀ ਸੇਵਾ ਚੱਲ ਰਹੀ ਹੈ, ਉੱਥੇ ਇੱਕ ਟਿੱਪਰ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਦੱਸਿਆ ਜਾ ਰਿਹਾ ਕੋਈ ਸ਼ਾਰਟ ਸਰਕਟ ਹੁੰਦਾ, ਜਿਸ ਤੋਂ ਬਾਅਦ ਇਸ ਟਿੱਪਰ ਨੂੰ ਅੱਗ ਲੱਗ ਜਾਂਦੀ ਹੈ। ਅੱਗ ਬੜੀ ਭਿਆਨਕ ਲੱਗਦੀ ਹੈ ਔਰ ਜਿਹੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਉੱਥੇ ਅੱਗ ਬੁਝਾਉਣ ਲਈ ਬਹੁਤੇ ਯੰਤਰ, ਬਹੁਤੇ ਸਾਧਨ ਨਹੀਂ ਹੁੰਦੇ, ਜਿਸ ਕਰਕੇ ਜਿਹੜਾ ਟਿੱਪਰ ਹੈ ਉਹ ਤਕਰੀਬਨ ਅੱਗਿਓਂ ਖਤਮ ਹੋ ਜਾਂਦਾ ਹੈ, ਅੱਗ ਦੇ ਨਾਲ ਸਾਰਾ ਝੁਲਸ ਜਾਂਦਾ ਉਸ ਦਾ ਕੈਬਿਨ। ਤੁਸੀਂ ਦੇਖ ਪਾਓਗੇ ਤਸਵੀਰਾਂ ਰਾਹੀਂ ਕਿ ਬਾਲਟੀਆਂ ਨਾਲ ਪਾਣੀ ਪਾਇਆ ਜਾ ਰਿਹਾ, ਲੇਕਿਨ ਲੋਕ ਅਸਮਰੱਥ ਨੇ ਅੱਗ ਨੂੰ ਕੰਟਰੋਲ ਕਰਨ ਦੇ ਲਈ ਤੇ ਟਿੱਪਰ ਜਿਹੜਾ ਆ ਇੱਕ ਤਰੀਕੇ ਅੱਗਿਓਂ ਸਾਰਾ ਝੁਲਸ ਜਾਂਦਾ ਹੈ। ਅੱਗਿਓਂ ਜਿਹੜਾ ਟਿੱਪਰ ਹੈ ਉਹ ਅੰਦਰੋਂ ਪੂਰਾ ਤੁਸੀਂ ਦੇਖ ਪਾਓ ਕਿ ਕਿੰਨਾ ਨੁਕਸਾਨਿਆ ਜਾਂਦਾ ਹੈ ਔਰ ਅਚਾਨਕ ਅੱਗ ਲੱਗਦੀ ਹੈ। ਲੇਕਿਨ ਗਨੀਮਤ ਇਹ ਹੈ ਕਿ ਡਰਾਈਵਰ ਜਿਹੜਾ ਆ ਉਹ ਗੱਡੀ ਤੋਂ ਬਾਹਰ ਹੁੰਦਾ ਹੈ, ਡਰਾਈਵਰ ਦੀ ਜਾਨ ਬਚ ਜਾਂਦੀ ਹੈ। ਇਹ ਤਸਵੀਰਾਂ ਤੁਹਾਨੂੰ ਪੋਜੇਵਾਲ ਤੋਂ ਦਿਖਾ ਰਹੇ ਹਾਂ, ਬਹੁਤ ਹੀ ਹੈਰਾਨ ਕਰਨ ਵਾਲੀਆਂ ਤਸਵੀਰਾਂ। ਟਿੱਪਰ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਟਿੱਪਰ ਦਾ ਤੁਸੀਂ ਫਰੰਟ ਕੈਬਿਨ ਦੇਖ ਸਕਦੇ ਹੋ ਕਿ ਬੁਰੀ ਤਰ੍ਹਾਂ ਉਸ ਨੂੰ ਅੱਗ ਪੈ ਜਾਂਦੀ ਹੈ ਔਰ ਬਾਲਟੀਆਂ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਅੱਗ ਤੇ ਕਾਬੂ ਨਹੀਂ ਪਾਇਆ ਜਾਂਦਾ।